Hello guys, welcome to my YouTube channel. ਕਿ ਚੌਂਤੀ ਮਿੰਟ ਹੋਏ ਆ ਤੇ ਅੱਜ ਦੇ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਆ। ਸਭ ਤੋਂ ਪਹਿਲਾਂ ਕਰਾਂਗੇ ਐਕਸਰਸਾਈਜ਼, ਫਿਰ ਕਰਾਂਗੇ ਸਵੀਟ ਤੇ ਠੰਡੀ ਮਾਰਨਿੰਗ ਆ, ਬਹੁਤ ਹੀ ਵਧੀਆ ਮੌਸਮ, ਠੰਡਾ ਠੰਡਾ ਮੌਸਮ ਆ ਗਾਇਸ। ਦੇਖੋ ਚਿੜੀਆਂ ਚ। ਗਾਇਸ, ਕੰਮ ਦੇ ਨਾਲ ਨਾਲ ਬਾਡੀ ਫਿਟਨੈਸ ਵੀ ਬਹੁਤ ਜ਼ਰੂਰੀ ਆ ਤੇ ਬਾਡੀ ਫਿੱਟ ਆ ਤਾਂ ਆਪਾਂ ਬਹੁਤ ਕੁਝ ਅਚੀਵ ਕਰ ਸਕਦੇ ਆ ਜੋ ਆਪਾਂ ਨਹੀਂ ਸੋਚਿਆ। ਨਾਲ ਮਨ ਵੀ ਆਪਣਾ ਪੋਜ਼ੀਟਿਵ, ਬਾਡੀ ਫਿੱਟ ਆ ਤਾਂ। ਸੋ ਆਪਾਂ ਕਰਦੇ ਹਾਂ, ਕਰਾਂਗੇ ਆਪਾਂ ਅੱਜ ਦਾ ਕੰਮ। ਤੇ ਸਾਰੇ 'ਚ ਆਪਾਂ ਦੁਬਾਰੇ ਤੋਂ ਡੈਕੋਰੇਟ ਕਰਾਂਗੇ ਇਸ ਨੂੰ, ਸੋ ਰੈਨੋਵੇਟ ਕਰ ਦਾਂਗੇ ਸਾਰੇ ਨੂੰ। ਘਰੇ ਫੁੱਲਾਂ ਦੀ ਫੁਲਵਾੜੀ ਬਹੁਤ ਹੀ ਸੋਹਣੀ ਲੱਗਦੀ ਆ ਤੇ ਸ਼ੌਂਕ ਨਾਲ ਕੀਤੇ ਜਾਂਦੇ ਆ ਇਹ ਕੰਮ। ਸੋ ਆਪਾਂ ਨੂੰ ਵੀ ਇਹ ਕੰਮਾਂ ਦਾ ਸ਼ੌਂਕ ਆ। ਤੋ ਇਸ ਤੋਂ ਬਾਅਦ ਆਪਾਂ ਇਹ ਸਾਰੀ ਫੁਲਵਾੜੀ ਤਿਆਰ। ਕਿੰਨੂਆਂ ਦਾ ਬੂਟਾ ਗਾਇਸ, ਇਹਦੇ ਤੇ ਬਹੁਤ ਹੀ ਵਧੀਆ ਹਾਈ ਕਿੰਨੂ ਲੱਗੇ ਸੀ। ਸੋ ਤੁਸੀਂ ਦੇਖ ਸਕਦੇ ਹੋ ਕਾਫੀ ਵਧੀਆ ਹਾਈਟ ਲੈ ਚੁੱਕਿਆ ਬੂਟਾ ਇਹ। ਤੇ ਆਹ ਹੈਗਾ ਜਾਮਣ, ਇਹਦੇ ਤੇ ਹਜੇ ਫਲ ਨਹੀਂ ਲੱਗਿਆ। ਤੇ ਉਹ ਅੱਗੇ ਜਾ ਕੇ ਆਪਾਂ ਦੇਖਦੇ ਹਾਂ, ਉੱਥੇ ਆਪਣੇ ਕੋਲ ਇੱਕ ਬੂਟਾ ਹੈ ਹੈਗਾ ਗਾਇਸ, ਉਹ ਵਾਲਾ ਹੈਗਾ ਆਪਣੇ ਕੋਲ ਅਮਰੂਦ ਦਾ, ਜਿਹੜਾ ਰੀਅਲ ਦੇ ਜੂਸ ਆਪਾਂ ਪੀਂਦੇ ਹਾਂ, ਗਾਵਾ ਜੂਸ ਪੀਣੇ ਲੋਕ ਬਹੁਤ ਪਸੰਦ ਕਰਦੇ ਆ। ਪੇੜ ਪੌਦੇ ਲਗਾਓ, ਇਹਨਾਂ ਤੋਂ ਨੈਚੁਰਲ ਚੀਜ਼ਾਂ ਖਾਓ। ਬਿਊਟੀਫੁਲ ਮਾਰਨਿੰਗ ਦੇ ਨਜ਼ਾਰੇ ਦੇਖੋ ਗਾਇਸ। ਸਵੇਰ ਸਵੇਰ ਦੇਖੋ ਲਾਈਟਾਂ ਕਿਸੇ ਨੇ ਬੰਦ ਹੀ ਨਹੀਂ ਕੀਤੀਆਂ। ਜਿੱਦਾਂ ਹਰ ਰੋਜ਼ ਮੈਂ ਜਦੋਂ ਵੀ ਉੱਠ ਕੇ ਫਾਰਮ 'ਚ ਆਉਣਾ ਤਾਂ ਸਭ ਤੋਂ ਪਹਿਲਾਂ ਲਾਈਟਸ ਬੰਦ ਕਰਦਾ। ਅਸਲ ਦੇਖੋ ਗਾਇਸ, ਸਾਰੇ ਐਨੀਮਲ ਇੰਜੋਏ ਕਰ ਰਹੇ ਆ, ਖਾ ਰਹੇ ਆ। ਹਮੇਸ਼ਾ ਮਸ਼ੀਨ ਨਾਲ ਹੀ ਕਰਦੇ ਆ ਗਾਇਸ। ਦੇਖੋ, ਸਿਰਫ ਆਪਣੇ ਕੋਲੇ ਦੋ ਕਾਊਜ਼ ਰਹਿ ਗਈਆਂ, ਉਸ ਤੋਂ ਬਾਅਦ ਆਪਣਾ ਕੰਮ ਫਿਨਿਸ਼ ਹੋ ਜਾਏਗਾ। ਤੇ ਟਾਈਮ ਹੋ ਚੁੱਕਿਆ ਗਾਇਸ, ਸੱਤ ਵੱਜ ਚੁੱਕਿਆ। ਅੱਧੇ ਪਸ਼ੂ ਵੇਟ ਕਰ ਰਹੇ ਆ ਕਿ ਵੀ ਇਸ ਤੋਂ ਬਾਅਦ ਇਹਨਾਂ ਨੂੰ ਪਾਣੀ ਪਿਆਇਆ ਜਾਵੇਗਾ ਤੇ ਫਿਰ ਉਸ ਤੋਂ ਬਾਅਦ ਉਹ ਰੈਸਟ ਤੇ ਚਲੇ ਜਾਣਗੇ। ਇਹ ਵਾਲੇ ਗਾਇਸ ਜੋ ਮੈਂ ਤੁਹਾਨੂੰ ਦਿਖਾਏ ਸੀਗੇ ਹਨਾ, ਛੋਟੇ ਐਨੀਮਲਸ ਆ, ਤੇ ਹੁਣ ਇਹ ਖੁੱਲ੍ਹੇ ਰਹਿੰਦੇ ਆ, ਖੁੱਲ੍ਹੇ ਰਹਿ ਕੇ ਵਧੀਆ ਗਰੋਥ ਕਰ ਰਹੇ ਆ। ਸੋ ਜਾ ਕੇ ਕੰਮ ਕਰਾਂਗੇ ਤੇ ਬਸ ਫਾਰਮ ਦਾ ਥੋੜ੍ਹਾ ਜਿਹਾ ਕੰਮ ਕੰਪਲੀਟ ਕਰ ਲਈਏ, ਫਿਰ ਮਿਲਕ ਡੇਅਰੀ 'ਤੇ ਪਾ ਕੇ ਆਵਾਂਗੇ ਤੇ ਫਿਰ ਉਸ ਤੋਂ ਬਾਅਦ ਚੱਲਾਂਗੇ ਖੇਤ। ਤੇ ਉਸ ਤੋਂ ਬਾਅਦ ਆ ਕੇ ਵੀ ਆਪਣੇ ਕਾਫੀ ਸਾਰੇ ਅੱਜ ਕੰਮ ਕਰਨ ਵਾਲੇ ਆ। ਸੋ ਫਿਰ ਤੋਂ ਬਾਅਦ ਉਸ ਤੋਂ ਬਾਅਦ ਜੋ ਰਹਿੰਦੇ ਕੰਮ ਆਪਾਂ ਕੰਪਲੀਟ ਕਰਾਂਗੇ ਜੋ ਕੰਮ ਅਜੇ। ਸੋ ਹੁਣ ਆਪਾਂ ਚੱਲਾਂਗੇ ਡੇਅਰੀ 'ਤੇ, ਡੇਅਰੀ 'ਤੇ ਦੁੱਧ ਪਾ ਕੇ ਉਸ ਤੋਂ ਬਾਅਦ ਆਪਾਂ ਡੇਅਰੀ ਫਾਰਮ ਦਾ ਕੰਮ ਆਪਣਾ ਅੱਜ ਦਾ ਕੰਪਲੀਟ ਹੋ ਜਾਏਗਾ।